ਜਵਾਬ ਦੇ ਦੂਗਾ ਬਈ ਰੇਟ 2500 ਆ ਤੇ ਮੰਗੀ ਤੂੰ 4000 ਜਾਂਦਾ ਉਹਨਾਂ ਨੂੰ ਪਤਾ ਖਪਤਕਾਰ ਨੂੰ ਕਿਹਦਾ ਰੇਟ ਇੰਨਾ ਪਿਆਜ਼ ਵੀ ਕਿਸਾਨ ਪੈਦਾ ਕਰਦੇ ਨੇ ਉਹ ਸੜਕਾਂ ਤੇ ਸਿਰਦੇ ਨੇ ਉਹਨਾਂ ਨੂੰ ਮੁੱਲ ਨਹੀਂ ਮਿਲ ਰਿਹਾ ਪਰ ਜਦੋਂ ਵਪਾਰੀਆਂ ਦੇ ਹੱਥ 'ਚ ਆ ਜਾਂਦਾ ਹੈ ਇਹੀ ਪਿਆਜ਼ 50 ਰੁਪਏ 100 ਰੁਪਏ 75 ਰੁਪਏ ਵੇਚਦਾ ਜੇ ਤੇ ਐਮਐਸਪੀ ਹੋਵੇ ਤਾਂ ਖਪਤਕਾਰ ਨੂੰ ਪਤਾ ਲੱਗੇ ਕਿ ਇਹਦਾ ਰੇਟ ਇੰਨਾ ਜਿਹੜਾ ਦਾ 2-4 ਰੁਪਏ ਖਰਚਾ ਜੇ ਇਹੀ ਪੋਜੀਸ਼ਨ ਆਲੂਆਂ ਦੀ ਹੈ ਜਿਹੜੇ ਕਿਸਾਨ ਆਲੂ ਪੈਦਾ ਕਰਦੇ ਆ ਉਹ ਵੀ ਔਖੇ ਆ ਜਿਹੜੇ ਆਲੂ ਖਰੀਦਦੇ ਆ ਉਹ ਵੀ ਔਖੇ ਆ ਉਹ ਵੀ ਸਨ ਚ ਜਿਹੜੇ ਵਿਚੋਲ ਕੀ ਆ ਹੁਣ ਉਹਨਾਂ ਚੀਜ਼ਾਂ ਤੇ ਐਮਐਸਪੀ ਹੈ ਨਹੀਂ ਇਸ ਕਰਕੇ ਕਿਸਾਨਾਂ ਨੂੰ ਸਮਝਣ ਦੀ ਲੋੜ ਆ ਜਿਹੜੀਆਂ ਫਸਲਾਂ ਆਪਾਂ ਬੀਜ ਲੈਂਦੇ ਆ ਪ੍ਰਚਾਰ ਕਰਦੀਆਂ ਸਰਕਾਰ ਲੋਕਾਂ ਨੇ ਆਪਦੇ ਬਾਗ ਪਟਕੇ ਸੜਕਾਂ ਦੇ ਸਿਰ ਤੇ ਕਿਨੂਆਂ ਦਾ ਬੁਰਾ ਹਾਲ ਆ ਹੂਰਾ ਦਾ ਬੁਰਾ ਹਾਲ ਆ ਜਿਹੜਾ ਵੀ ਧੰਦਾ ਕਿਸਾਨਾਂ ਨੇ ਨਹੀਂ ਕਰਿਆ ਜਦ ਜਿੰਨਾ ਚਿਰ ਉਹਨਾਂ ਦਾ ਮੰਡੀਕਰਨ ਨਹੀਂ ਤਾਂ ਕਿਸਾਨ ਨੂੰ ਉਹ ਜੈਂਸ ਸਿੱਟਣੀ ਪੈਂਦੀ ਹੈ ਮੁੜ ਕੇ ਮੂੰਹ ਮੋੜਨਾ ਪੈਂਦਾ ਤਾਂ ਅੱਜ ਸਮੇਂ ਦੀ ਮੰਗ ਹੈ ਕਿ ਐਮਐਸਪੀ ਗਰੰਟੀ ਕਾਨੂੰਨ ਬਣਨਾ ਜ਼ਰੂਰੀ ਹੈ ਉਸ ਮੰਗ ਨੂੰ ਲੈ ਕੇ ਢੱਲੇਵਾਲ ਸਾਹਿਬ 35 ਦਿਨ ਹੋ ਗਏ ਆ ਅੱਜ ਜਿਹੜੀ ਪੋਜੀਸ਼ਨ ਆ ਲਗਾਤਾਰ ਮੈਨੂੰ ਲੱਗਦਾ ਕੋਈ ਸਿਆਸੀ ਪਾਰਟੀ ਰਹੀ ਨਹੀਂ ਹੋਣੀ ਜਿਹੜੀ ਹਾਲਚਾਲ ਦੇ ਬਹਾਨੇ ਇਸ ਮੋਰਚੇ ਤੇ ਤਾਂ ਹੀ ਹੋਵੇਗੀ ਦੂਜੇ ਜਿਹੜੇ ਪਿੰਡਾਂ ਵੱਲੋਂ ਸੰਤ ਬਾਹਾਪੁਰਸ਼ ਰੋਜ਼ ਕੀਰਤਨ ਕਰਨ ਇੱਥੇ ਆਉਂਦੇ ਨੇ ਤਾਂ ਵਕ ਵਕ ਭਰਾਤਰੀ ਜੱਸੇ ਬੰਦਿਆਂ ਦੇ ਆਗੂ ਹੁੰਦੇ ਨੇ ਤਾਂ ਮੋਰਚੇ ਦਾ ਪੂਰੀ ਦੁਨੀਆ ਦੇ ਵਿੱਚ ਮੈਸੇਜ ਗਿਆ ਕਿ ਖਨੌਰੀ ਢੱਲੇਵਾਲ ਸਾਹਿਬ ਕਿਸ ਲਈ ਬੈਠੇ ਨੇ ਕਿਉਂ ਮਰ ਰਹੇ ਨੇ ਆਪ ਦੇ ਘਰ ਲਈ ਨਹੀਂ ਬੈਠੇ ਸਾਡੇ ਸਮੁੱਚੇ ਉਹ ਕਿਸਾਨਾਂ ਦੀ ਜਿਵੇਂ ਮੈਂ ਕਿਹਾ ਗੱਲ ਐਮ ਐਸ ਬੀ ਗਰੰਟੀ ਕਾਨੂੰਨ ਬਣਾਉਣ ਲਈ ਸੁਆਮੀ ਨਾਥੰਦੀ ਰਿਪੋਰਟ ਲਈ ਜਿਹੜੇ ਕਿਸਾਨਾਂ ਮਜ਼ਦੂਰਾ ਸਿਰ ਕਰਜ਼ੇ ਦੇ ਜਾਲ ਵਿੱਚ ਫਸ ਕੇ ਪੂਰੇ ਭਾਰਤ ਸੱਤ ਲੱਖ ਕਿਸਾਨਾਂ ਨੇ ਖੁਦਕਸ਼ੀ ਕਰਿਆ ਜਿਹੜਿਆਂ ਦੇ ਦਿਮਾਗ 'ਚ ਬਾੜਿਆ ਭਾਈ ਡੱਲੇਵਾਲ ਸਾਹਿਬ ਬਹੁਤ ਉਹਨਾਂ ਦੀ ਕੀਮਤੀ ਹੈ ਜਾਨ ਆਗੂ ਬਚਣਾ ਚਾਹੀਦਾ ਹੈ ਮੈਂ ਬਹੁਤ ਵਾਰੀ ਕਿਹਾ ਪਰ ਉਹ ਡੱਲੇਵਾਲ ਸਾਹਿਬ ਜੇ ਬਚ ਜਾਂਦੇ ਨੇ ਮੰਗਾ ਨਹੀਂ ਮਨਾਉਂਦੇ ਤਾਂ ਇਹ ਪੂਰੇ ਭਾਰਤ 2000 ਲੀਟਰ ਫਿਰਦਾ ਲੋਕ ਮੰਗਾ ਚਾਹੁੰਦੇ ਨੇ ਲਾਗੂ ਕਰੇ ਜੇ ਮੰਨੋ ਜਿੰਨਾ ਅੱਜ ਪ੍ਰਚਾਰ ਹੋਇਆ ਪੰਜਾਬ ਆਂ ਦਾ ਲੋਕਾਂ ਨੇ ਸਾਥ ਦਿੱਤਾ ਮੈਨੂੰ ਲੱਗਦਾ ਡੱਲੇਵਾਲ ਸਾਹਿਬ 10 20 ਸਾਲ ਪ੍ਰਚਾਰ ਕਰਕੇ ਲੋਕਾਂ ਨੂੰ ਨਹੀਂ ਲਿਆ ਸਕਦਾ ਸੜਕਾਂ ਤੇ ਜਿੰਨੇ ਉਹਦੇ ਮਰਨ ਵਰਤੇ ਅੱਜ ਲੋਕ ਸੜਕਾਂ ਤੇ ਆਏ ਨੇ ਤਾਂ ਇਸ ਲਈ ਲੋਕਾਂ ਨੂੰ ਬੇਨਤੀ ਆ ਕਿ ਆਗੂ ਦਾ ਫਿਕਰ ਨਹੀਂ ਕਰਨਾ ਚਾਹੀਦਾ ਫਿਕਰ ਉਸ ਦਾ ਕਰਨਾ ਚਾਹੀਦਾ ਜਿਹੜਾ ਆਗੂ ਲੋਕਾਂ ਦੀ ਨੁਮਾਇੰਦਗੀ ਕਰਦਾ ਤੇ ਲੜਦਾ ਕਿ ਨਹੀਂ ਲੜਦਾ ਤਾਂ ਜੇ ਹੁਣ ਸਾਡੇ ਕਿਸਾਨ ਤਾਂ ਮਰੀ ਜਾਣ ਖੁਦਕੁਸ਼ੀ ਕਰੀ ਜਾਣ ਲੀਡਰ ਕਹਿੰਦੇ ਮੈਂ ਤਾਂ ਪ੍ਰਧਾਨ ਐ ਜੀ ਮੈਂ ਤਾਂ ਨਹੀਂ ਤਖਲੀਬ ਚੱਲਦਾ ਫਿਰ ਉਹ ਸਾਡਾ ਲੀਡਰ ਕਾ ਦਾ ਜਦੋਂ ਸਾਡੀ ਨਮਾਇੰਦਗੀ ਅਸੀਂ ਉਹਨਾਂ ਕਿਸਾਨਾਂ ਮਜ਼ਦੂਰਾ ਮੁਲਾਜ਼ਮਾਂ ਦੀ ਕਰਦੇ ਆ ਤੇ ਉਹ ਮਰ ਰਹੇ ਨੇ ਤੇ ਆਗੂ ਬੈਠੇ ਰਾਂ ਨਾਲ ਰੋਟੀਆਂ ਸਿੱਖ ਕੇ ਇਸ ਕਰਕੇ ਜਿਹੜੀ ਅੱਜ ਸਥਿਤੀ ਹੈ ਮੋਰਚਾ ਚੜ੍ਹਦੀ ਕਲਾ ਦੇ ਵਿੱਚ ਹੈ ਜਿੰਨੀ ਕਿ ਸਰਕਾਰ ਨੇ ਆਪਦੀ ਸ਼ਕਤੀ ਵਰਤੀ ਹੈ ਫੋਰਸ ਮਗਾਉਣੀ ਸ਼ੁਰੂ ਕੀਤੀ ਹੈ ਇਹਦਾ ਜਵਾਬ ਵੀ ਲੋਕਾਂ ਚ ਖਾਸ ਕਰਕੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਦੇਣਾ ਪੈਣਾ ਉਹਦੇ ਮੰਤਰੀ ਉਹਦੇ ਐਮਐਲਏ ਉਹ ਆਪ ਵੀ ਕਹਿ ਰਿਹਾ ਮੈਂ ਕਿਸਾਨਾਂ ਦੇ ਨਾਲ ਆ ਹੁਣ ਪਤਾ ਲੱਗਣਾ ਉਹਦੀ ਪਰਖ ਦੀ ਘੜੀ ਆ ਪੰਜਾਬ ਸਰਕਾਰ ਦੀ ਕਿ ਕਿਸਾਨਾਂ ਕੰਨੀ ਖੜਦਾ ਕਿ ਭਾਜਪੀ ਦੀ ਸਰਕਾਰ ਕੰਨੀ ਕਿਸਾਨਾਂ ਨੂੰ ਕੂੜਦਾ ਲੁੱਟਦਾ ਗੋਲੀਆਂ ਚਲਾਉਂਦਾ ਇਹ ਪਰਖ ਦੀ ਘੜੀ ਦਰ ਕਿਸਦ ਕੱਲ ਦਾ ਹੋਊਗਾ ਕਿ ਕੱਲ ਨੂੰ ਸ੍ਰੀਮਪੁਰ ਦੇ ਵਿੱਚ ਸਾਡੇ 4 ਅਧਿਕਾਰੀਆਂ ਤੇ ਪਰਚੇ ਹੀ ਹੋ ਸਾਡੀ ਸਰਕਾਰ ਹੀ ਤੋੜ ਦੇਣਗੇ ਅੱਜ ਪੰਜਾਬ ਦਾ ਬੱਚਾ ਬੱਚਾ ਸੜਕਾਂ ਤੇ ਆਇਆ ਮੁੱਖ ਮੰਤਰੀ ਨੂੰ ਮੈਂ ਅਪੀਲ ਕਰਦਾ ਕਦੇ ਭਲੇਖੇ 'ਚ ਨਾ ਰਹਿ ਜਿਓ ਜਿਹੜੇ ਲੋਕਾਂ ਨੇ 80-80 ਸਾਲ ਦੀਆਂ ਮਾਤਾ 80-80 ਸਾਲ ਦੇ ਬਜ਼ੁਰਗ ਮੋਢਿਆਂ ਤੇ ਚਾਕੇ ਤੈਨੂੰ ਵੋਟਾਂ ਪਾ ਕੇ ਮੁੱਖ ਮੰਤਰੀ ਬਣਾਇਆ ਜੇ ਲੋਕਾਂ ਦੇ ਖਿਲਾਫ ਤੂੰ ਫੈਸਲਾ ਲੈ ਲਿਆ ਇਹ ਲੋਕਾਂ ਨੇ ਨਾ ਤੂੰ ਭਾਜਪੀ ਕਰਨੀ ਸਰਕਾਰ ਕਰਨੀ ਰਹਿਣਾ ਨਾ ਲੋਕਾਂ ਨੇ ਰਹਿਣਾ ਜੇ ਅੱਜ ਪੰਜਾਬ ਦੇ ਹੱਕ 'ਚ ਸਟੈਂਡ ਲੈ ਲੇਗਾ ਲੋਕ ਤੈਨੂੰ ਫੇਰ ਬਣਾ ਦੇਣਗੇ ਅੱਜ ਤੇਰੀ ਪਰਖ ਦੀ ਘੜੀ ਐ ਪਰ ਲੋਕ ਮੋਰਚੇ ਦੇ ਵਿੱਚ ਡਟ ਕੇ ਖੜ੍ਹ ਨੇ ਇਹੇ ਜੀਆਂ ਧਮਕੀਆਂ ਤੋਂ ਇਹੇ ਜੀਆਂ ਗੋਲਿਆਂ ਤੋਂ ਇਹੇ ਜੀਆਂ ਧਮਕੀਆਂ ਤੋਂ ਸਰਕਾਰ ਤੋਂ ਕਿਸਾਨ ਨਹੀਂ ਡਰਦੇ ਤਾਂ ਮਨ ਬਣਾ ਚੁੱਕੇ ਕਿ ਡੱਲੇਵਾਲ ਸਾਹਿਬ ਨੂੰ ਅੱਜ ਮੋਰਚੇ 'ਚੋਂ ਨਹੀਂ ਚੱਕਣ ਦੇਵਾਂਗੇ ਪਹਿਲਾਂ ਸਾਡੀਆਂ ਜਿੰਨੀਆਂ ਨੇ ਲੱਤਾਂ ਬਾਹਾਂ ਟੁੱਟਦੀਆਂ ਸਾਨੂੰ ਮਾਰ ਲੈਣ ਇਸ ਕਰਕੇ ਪੰਜਾਬ ਸਰਕਾਰ ਦੀ ਪਰਖ ਦੀ ਘੜੀ ਹੈ ਇੱਧਰ ਸਾਡੇ ਉਹ ਖੜੇ ਨੇ ਹਰਿਆਣੇ ਵਾਲੇ ਜਿਨ੍ਹਾਂ ਨੇ ਲਗਾਤਾਰ ਸਾਡੇ ਗੋਲਿਆਂ ਚਲਾ ਕੇ 435 ਕਿਸਾਨਾਂ ਜ਼ਖਮੀ ਕੀਤੇ ਨੇ ਚਾਰ ਨੌਜਵਾਨਾਂ ਦੀ ਸਾਡਿਆਂ ਦੀ ਨਿਗਾ ਚਲੀ ਗਈ 36 ਕਿਸਾਨ ਸ਼ਹੀਦ ਹੋ ਗਏ ਟਰੈ ਟਰਾਲੀਆਂ ਸਾਡੀਆਂ ਭੰਨ ਕੇ ਦੇਖ ਲੀਆਂ ਪਰ ਲੋਕਾਂ ਨੇ ਇਸ ਮੋਰਚੇ ਦੀ ਪਿੱਠ ਤੇ ਆ ਕੇ ਖੜੇ ਨੇ ਅੱਜ ਬੱਚਾ ਬੱਚਾ ਪੂਰੇ ਦੇਸ਼ ਦਾ ਖੜਾ ਸਰਕਾਰਾਂ ਕਿੰਨੀਆਂ ਅਤਿਆਚਾਰ ਕਰ ਲੈਣ ਜਿੰਨਾ ਜ਼ਬਰ ਕਰ ਲੈਣ ਅਸੀਂ ਸਬਰ ਦੇ ਨਾਲ ਝੱਲਾਂਗੇ ਡੱਲੇਵਾਲ ਸਾਹਿਬ ਨੂੰ ਮੋਰਚੇ ਤੋਂ ਨਹੀਂ ਚੱਕਣ ਦੇਵਾਂਗੇ ਮੈਂ ਤੁਹਾਡੇ ਮੱਧਮ ਰਾਏ ਖਾਸ ਕਰਕੇ ਪੰਜਾਬੀਆਂ ਨੂੰ ਹਰਿਆਣੇ ਵਾਲਿਆਂ ਨੂੰ ਨਾਲ ਲੱਗਦੇ ਪਿੰਡਾਂ ਵਾਲਿਆਂ ਨੂੰ ਬੀਨ ਕਰਦਾ ਕਿ ਤੁਸੀਂ ਮੰਦਰਾ ਚ ਗੁਰੂ ਘਰਾਂ ਦੇ ਚ ਅਲੋਕਮੈਂਟ ਕਰਕੇ ਮੋਰਚੇ ਚ ਆਓ ਕੇ ਸਰਕਾਰ ਦਾ ਸਾਹਮਣਾ ਕਰਾਂਗੇ ਧੰਨਵਾਦ ਉਹ ਵੈ ਸੂਜੀ ਕਾ ਖਾਲਸਾ ਸਤਿ ਸ੍ਰੀ ਅਕਾਲ